ਸਮਾਣਾ ਦਾ ਤੁਹਾਨੂੰ ਮੋਤੀਆ ਬਾਜ਼ਾਰ ਦਿਖਾ ਰਹੇ ਹਾਂ। ਇੱਥੇ ਸਾਹਮਣੇ ਦੂਜੇ ਪਾਸੇ ਗਰਲ ਸਕੂਲ ਹੈ ਔਰ ਇਸ ਗਲੀ ਦੇ ਵਿੱਚ ਇੱਕ ਘਰ ਹੈ। ਇਸ ਘਰ ਦੇ ਵਿੱਚ ਇੱਕ ਨੌਜਵਾਨ ਕੀ ਡੈੱਡ ਬੋਡੀ ਕੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਸਿਟੀ ਸਮਾਣਾ ਇੱਥੇ ਪਹੁੰਚੀ ਹੈ। ਸਹਾਇਕ ਥਾਣੇਦਾਰ ਪੂਰਨ ਸਿੰਘ ਕੀ ਟੀਮ ਵੱਲੋਂ ਲਗਾਤਾਰ ਇਸ ਦੀ ਤਹਿਕੀਕਾਤ ਕੀਤੀ ਜਾ ਰਹੀ ਹੈ, ਕਿਨ ਕਾਰਨਾਂ ਕਰਕੇ ਇਸ ਨੌਜਵਾਨ ਦੀ ਡੈੱਡ ਬੋਡੀ ਇਸ ਘਰ ਦੇ ਵਿੱਚ ਮਿਲੀ। ਔਰ ਉਸਕੇ ਬਾਅਦ ਸਿਟੀ ਇੰਚਾਰਜ ਵੀ ਇੱਥੇ ਪਹੁੰਚੇ, ਉਹਨਾਂ ਨੇ ਸਾਰੀ ਘਟਨਾ ਕੀ ਜਾਂਚ ਸ਼ੁਰੂ ਕੀਤੀ ਹੈ। ਪਤਾ ਲੱਗਿਆ ਕਿ 30 ਕੁ ਸਾਲ ਦਾ ਨੌਜਵਾਨ ਹੈ ਜਿਹੜਾ ਕਿ ਇੱਥੇ ਰਹਿੰਦਾ ਸੀ, ਆਪਣੇ ਮਾਪੇ ਤੋਂ ਅੱਡ ਸੀ, ਲੇਕਿਨ ਹੁਣ ਸਾਰੇ ਕਿਨ ਕਾਰਨਾਂ ਕਰਕੇ ਉਸਕੀ ਜਾਨ ਗਈ ਹੈ, ਸਾਰਾ ਜਾਂਚ ਗਿਆ। ਪੁਲਿਸ ਡੈੱਡ ਬੋਡੀ ਨੂੰ ਆਪਣੇ ਕਬਜ਼ੇ 'ਚ ਲੈ ਕੇ ਸਮਾਣਾ ਦੇ ਸਰਕਾਰੀ ਹਸਪਤਾਲ ਦੀ ਮੋਚਰੀ 'ਚ ਰਖਵਾ ਰਹੀ ਹੈ ਔਰ ਉਸਕੇ ਬਾਅਦ ਇਸ ਸਾਰੀ ਘਟਨਾ ਕੀ ਗੰਭੀਰਤਾ ਨਾਲ ਜਾਂਚ ਕਰੇਗੀ, ਕਿਨ ਕਾਰਨਾਂ ਕਰਕੇ ਇਸ ਨੌਜਵਾਨ ਦੀ ਮੌਤ ਹੋਈ ਹੈ। ਨਾਮ ਹੈ ਤੁਹਾਡਾ?
ਮਿੰਟੂ ਕੁਮਾਰ, ਮੋਤੀਆ ਬਾਜ਼ਾਰ ਦਰਜੀਆਂ ਮੁਹੱਲਾ। ਸਰ, ਸਾਨੂੰ ਤਾਂ ਨਾਲ ਲੇਡੀਜ਼ ਹੈ ਨਹੀਂ, ਉਹਨਾਂ ਨੇ ਦੱਸਿਆ ਵੀ ਸਮੈਲ ਆ ਰਹੀ ਹੈ। ਅਸੀਂ ਦੇਖੀ ਸਮੈਲ ਆ ਰਹੀ ਹੈ। ਫਿਰ ਅਸੀਂ ਨੇ 112 ਤੇ ਵੀ ਫੋਨ ਕੀਤਾ, 100 ਤੇ ਵੀ ਕੀਤਾ, ਕਿਸੇ ਨੇ ਫੋਨ ਨਹੀਂ ਚੱਕਿਆ। ਠੀਕ ਹੈ, ਫਿਰ ਇਹ ਲੇਡੀਜ਼ ਕਹਿਣ ਲੱਗ ਗਏ ਵੀ ਤੁਸੀਂ ਜਾ ਕੇ ਇੱਕ ਵਾਰੀ ਚੌਂਕੀ ਗੱਲ ਕਰਿਓ। ਠੀਕ ਹੈ ਜੀ, ਫਿਰ ਅਸੀਂ ਚੌਂਕੀ ਜਾ ਕੇ ਉਹਨਾਂ ਨਾਲ ਗੱਲ ਕਰਤੀ ਤੇ ਉਹ ਆ ਕੇ ਇਨਕੁਆਇਰੀ ਕੀਤੀ ਉਹਨਾਂ ਨੇ।
ਕੌਣ, ਕਿਹਦੇ ਮਕਾਨ ਹੈ, ਤੁਹਾਨੂੰ ਪਤਾ ਕੌਣ ਰਹਿੰਦਾ ਇਹਦੇ?
ਨਹੀਂ, ਸਾਨੂੰ ਨਹੀਂ ਪਤਾ ਸਰ, ਸਾਡਾ ਮਕਾਨ ਉੱਥੇ ਹੈ ਜੀ ਸਾਹਮਣੇ ਗਲੀ ਦੇ। ਤੇ ਸਾਨੂੰ ਆਂਢੀ ਗੁਆਂਢੀ ਨੇ ਦੱਸਿਆ ਵੀ ਸਮੈਲ ਬਹੁਤ ਹੈ, ਵੀ ਕਹਿੰਦੇ ਤੁਸੀਂ ਜਾ ਕੇ ਇੱਕ ਵਾਰੀ ਚੌਂਕੀ ਜਾ ਕੇ ਨਾ ਰਿਪੋਰਟ ਕਰਾਇਓ।
ਤੇ ਦੇਖਿਆ ਕਿ ਕੋਈ ਬੋਡੀ ਪਈ ਹੈ ਅੰਦਰ?
ਤੇ ਹਾਂ, ਨਹੀਂ, ਅਸੀਂ ਨਹੀਂ ਦੇਖਿਆ ਕੁਛ ਅੰਦਰ। ਠੀਕ ਹੈ ਨਾ, ਸਮੈਲ ਆ ਰਹੀ ਸੀ। ਉਹ SHO ਨੇ ਦਰਵਾਜ਼ੇ ਤੋੜਿਆ ਵਗੈਰਾ ਵਗੈਰਾ ਕੀਤਾ ਤੇ ਉਹਨਾਂ ਨੂੰ ਪਤਾ ਲੱਗਿਆ ਵੀ ਅੰਦਰ ਬੋਡੀ ਆ।
ਤੇਜਿੰਦਰ ਸਿੰਘ ਜੀ।
ਤੇ ਕਿੰਨੇ ਟਾਈਮ ਤੇ ਇੱਥੇ ਰਹਿ ਰਹੇ?
ਇਹ ਕਾਫੀ ਸਾਲ ਹੋ ਗਏ, 9-10 ਸਾਲ ਇਹਦਾ ਵਿਆਹ ਵੀ ਇੱਥੇ ਹੋਇਆ। ਮੇਰੇ ਘਰ ਦੇ ਪੂਰੇ ਹੋ ਗਏ ਸਾਂ। ਪਹਿਲਾਂ ਮੈਨੂੰ ਇਹਨਾਂ ਘਰੋਂ ਕੱਢ ਦਿੱਤਾ ਸੀ। ਮੈਂ ਜ਼ਮੀਨ ਇਹਨਾਂ ਦੇ ਕੋਠੀ ਇਹਨਾਂ ਦੋ ਮੁੰਡਿਆਂ ਦੇ ਨਾਂ ਦੋ ਦੋ ਲਵਾਤੀ ਸੀ। ਇਸ ਕਰਕੇ ਫਿਰ ਉਹ ਜਿਹੜੀ ਉਹਨੇ 23-24 ਸਾਲ ਦੀ ਹੈ ਸੀ ਉਮਰ।
ਕਿੰਨੀ ਕੁ ਉਮਰ ਹੈ ਇਹਦੀ? ਤੁਹਾਡੇ ਤੋਂ ਅੱਡ ਰਹਿੰਦੇ ਸੀ ਇਹ?
ਹਾਂ, ਮੇਰੇ ਤੋਂ ਤਾਂ ਕਾਫੀ ਚਿਰ 5-6 ਸਾਲ 7 ਸਾਲ ਹੋ ਗਏ ਨੇ ਮੇਰੇ ਤੋਂ ਅਲੱਗ ਹੀ ਰਹਿੰਦਾ। ਮੈਂ ਇੱਥੇ ਨਹੀਂ ਸਰ ਰਹਿੰਦਾ, ਕਿਰਾਏ ਤੇ ਰਹਿੰਦਾ।
ਕੀ ਇਨਫੋਰਮੇਸ਼ਨ ਹੈ ਜੀ?
ਇਹ ਖੱਤਰੀਆਂ ਮਹੱਲਾ ਹੈ ਜੀ। ਮੈਂ ਇੱਧਰ ਗਸ਼ਤ ਸਮਾਣੇ ਤੇ ਉੱਥੇ ਮੁਨਸ਼ੀ ਦਾ ਫੋਨ ਆਇਆ ਵੀ ਕੋਈ ਇਤਲਾਹ ਲੈ ਕੇ ਆਏ ਨੇ ਸਨ ਖੱਤਰੀਆਂ ਮਹੱਲੇ ਚੋਂ ਰਾਜ ਕੁਮਾਰ ਤੇ ਪੁਨੀਤ ਕੁਮਾਰ ਗਏ ਸੀ ਵੀ ਸਾਡੇ ਮਹੱਲੇ 'ਚ ਇੱਕ ਮਕਾਨ ਪਿਆ ਬੰਦ ਕਈ ਦਿਨਾਂ ਦਾ, ਉਹਦੇ 'ਚੋਂ ਸਮੈਲ ਮਾਰ ਰਹੀ ਹੈ। ਤੇ ਜਦੋਂ ਅਸੀਂ ਮੈਂ ਤੇ ਹੌਲਦਾਰ ਦਰਬਾਰਾ ਸਿੰਘ ਅਸੀਂ ਮੌਕੇ 'ਤੇ ਪੁੱਜੇ ਤੇ ਅੰਦਰੋਂ ਤਾਲਾ ਵੱਜਾ ਸੀ ਤੇ ਕਿਸੇ ਪਾਸਿਓਂ ਮਤਲਬ ਅੰਦਰ ਵੜਨ ਦਾ ਰਸਤਾ ਨਹੀਂ ਸੀ। ਫਿਰ ਅਸੀਂ ਮਤਲਬ ਇਹਦਾ ਪਿੱਛੋਂ ਇਹਦਾ ਕੋਈ ਹੋਰ ਭਰਾ ਰਹਿੰਦਾ, ਉਹਦਾ ਦਰਵਾਜ਼ਾ ਅੱਡ ਹੈ, ਉੱਧਰ ਦੇ ਅਸੀਂ ਖੋਲ੍ਹ ਕੇ ਇੱਧਰੋਂ ਤਾਲਾ ਤੋੜ ਕੇ ਅੰਦਰ ਵੜਿਆ ਤੇ ਅੰਦਰ ਸਾਨੂੰ ਬੈੱਡਾਂ 'ਤੇ ਡੈੱਡ ਬੋਡੀ ਮਿਲੀ ਹੈ।
ਕਿਸਕੀ ਹੈ ਉਹ?
ਲੋਕ ਡੈੱਡ ਬੋਡੀ ਹੈ ਆਪਣੇ ਤਜਿੰਦਰ ਸਿੰਘ ਪੁੱਤਰ ਜਰਨੈਲ ਸਿੰਘ ਤੇ ਇੱਕ ਲੜਕੇ ਦੀ ਡੈੱਡ ਬੋਡੀ ਹੈ ਤੇ ਕਾਫੀ 4-5 6 ਪੁਰਾਣੀ ਹੈ।
ਲੇਡੀਜ਼ ਹੈ? ਲੜਕਾ ਹੈ? ਉਮਰ ਕਿੰਨੀ ਕੁ ਹੋਣੀ ਜੀ?
ਉਮਰ ਇਹਦੀ ਹੋਊਗੀ 30 ਤੋਂ ਪਲੱਸ ਘੱਟ ਹੋਊਗੀ।
ਮੈਰਿਡ ਹੈ, ਅਨਮੈਰਿਡ ਹੈ?
ਮੈਰਿਡ ਹੈ ਇਹ
ਤੇ ਇਕੱਲਾ ਹੀ ਰਹਿ ਰਿਹਾ ਸੀ ਇੱਥੇ?
ਇਹ ਇਕੱਲਾ ਹੀ ਰਹਿ ਰਿਹਾ ਸੀ ਕਾਫੀ ਦਿਨਾਂ ਤੋਂ। ਕਹਿੰਦੇ ਦਰਵਾਜ਼ਾ ਵੀ ਮਹੱਲੇ ਵਾਲੇ ਕਹਿੰਦੇ ਵੀ ਜਦੋਂ ਸਮੈਲ ਮਹੱਲੇ ਵਾਲਿਆਂ ਨੂੰ ਉਦੋਂ ਫਿਰ ਉਹ ਥਾਣੇ ਇਤਲਾਹ ਦੇਣ ਗਏ ਨੇ। ਇਹਦਾ ਇਹ ਪਤਾ ਲੱਗਾ ਜਰਨੈਲ ਸਿੰਘ ਹੈ ਆਪਣਾ ਗੋਬਿੰਦਗੜ੍ਹ ਬਸਤੀ ਤੇ ਉਹਨਾਂ ਦਾ ਡੇਰਾ ਹੈ ਤੇ ਉਹ ਇੱਥੇ ਫੋਟੋਗ੍ਰਾਫੀ ਦੁਕਾਨ ਕਰਦਾ ਪੁਰਾਣੇ ਬੱਸ ਸਟੈਂਡ ਕੋਲ, ਉਹਦਾ ਬੇਟਾ ਹੈ।
ਜਰਨੈਲ ਸਿੰਘ।
ਫਿਲਹਾਲ ਅਸੀਂ ਮੌਕਾ ਤੇ SHO ਸਾਹਿਬ ਵਿਜ਼ਿਟ ਕਰਕੇ ਨੇ ਤੇ ਅਸੀਂ ਹੁਣ ਇਹਦੀ ਡੈੱਡ ਬੋਡੀ ਜਿਹੜੀ ਲੈ ਕੇ ਉੱਥੇ ਸਮਾਣੇ ਸਿਵਲ ਹਸਪਤਾਲ ਜਾ ਰਹੇ ਹਾਂ ਤੇ ਅਗਲੀ ਕਾਰਵਾਈ ਪੋਸਟਮਾਰਟਮ ਹੋਣ ਤੋਂ ਬਾਅਦ ਜੋ ਵੀ ਆਏਗੀ ਰਿਪੋਰਟ, ਉਹਦੇ ਹਿਸਾਬ ਨਾਲ ਅਗਲੀ ਕਾਰਵਾਈ ਕਰਾਂਗੇ।
ਠੀਕ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.